ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਪੂਰੀ ਤਰ੍ਹਾਂ ਨਾਲ ਠੀਕ ਠਾਕ ਹਾਂ, ਤੰਦਰੁਸਤ ਹਾਂ ਤੁਹਾਡੀ ਕਿਰਪਾ ਨਾਲ। ਤੇ ਤੇ ਅੱਜ ਆਪਾਂ ਜਿਹੜਾ ਵਲੌਗ ਪਾਉਣਾ ਹੈਗਾ, ਉਹ ਦੋ ਤਿੰਨ ਭੈਣਾਂ ਪੁੱਛ ਰਹੀਆਂ ਨੇ, ਦਰਸ਼ਨ ਕੌਰ ਭੈਣ ਨੇ ਕੈਨੇਡਾ ਤੋਂ ਤੇ ਬਲਜਿੰਦਰ ਕੌਰ ਭੈਣ ਵੀ ਨੇ ਕੈਨੇਡਾ ਤੋਂ, ਤੇ ਉਹ ਕਹਿੰਦੇ ਵੀ ਸਾਨੂੰ ਹੈਗੀ ਹੈ ਜੀ ਕਲੈਸਟਰੋਲ ਬਾਰੇ ਦੱਸੋ। ਉਹ ਕਹਿੰਦੇ ਵੀ ਆਈਜ਼ ਦੇ ਉੱਪਰ ਜਿਹੜੇ ਆ ਬੱਬਲਸ ਬਣ ਜਾਂਦੇ ਨੇ ਨਾ, ਕਲੈਸਟਰੋਲ ਦੀ ਨਿਸ਼ਾਨੀ ਹੁੰਦੀ ਹੈ ਇਹ, ਹਨਾ, ਕਿ ਬੱਬਲਸ ਬਣ ਜਾਂਦੇ ਨੇ। ਪਹਿਲਾਂ ਆਪਾਂ ਕਲੈਸਟਰੋਲ ਬਾਰੇ ਦੱਸ ਦਈਏ, ਉਸ ਤੋਂ ਬਾਅਦ ਮੈਂ ਤੁਹਾਨੂੰ ਜਿਹੜੀਆਂ ਅੱਖਾਂ ਵਾਸਤੇ ਆਪਣੇ ਵੱਡਿਆਂ ਲਈ ਐਕਸਰਸਾਈਜ਼ਸ ਹੈਗੀਆਂ ਨੇ, ਵੈਸੇ ਤਾਂ ਛੋਟਿਆਂ ਲਈ ਵੀ ਨੇ, ਵੱਡਿਆਂ ਲਈ ਜਿਹੜੀਆਂ ਐਕਸਰਸਾਈਜ਼ਸ ਨੇ ਉਹ ਮੈਂ ਦੱਸਦੀ ਹਾਂ ਬਾਅਦ 'ਚ। ਤੇ ਉਹ ਭੈਣ ਕਹਿੰਦੇ ਕਿ ਕਲੈਸਟਰੋਲ ਦੇ ਕਾਰਨ ਜਿਹੜੇ ਬੱਬਲਸ ਬਣ ਜਾਂਦੇ ਨੇ ਨਾ, ਵੀ ਉਹਨਾਂ ਬਾਰੇ ਦੱਸੋ। ਦੇਖੋ ਭੈਣ ਜੀ, ਗੱਲ ਇਹ ਹੈ ਕਿ ਜਦੋਂ ਆਪਾਂ ਨੂੰ ਇਹ ਪਤਾ ਹੈ ਕਿ ਇਹ ਜਿਹੜੀ ਪ੍ਰੋਬਲਮ ਹੈਗੀ ਹੈ ਇਹ ਕਲੈਸਟਰੋਲ ਕਰਕੇ ਹੀ ਹੋ ਰਹੀ ਹੈ, ਤੇ ਕਿਉਂ ਨਾ ਆਪਾਂ ਪਹਿਲਾਂ ਕਲੈਸਟਰੋਲ ਨੂੰ ਠੀਕ ਕਰੀਏ, ਠੀਕ ਹੈ ਜੀ। ਆਪਾਂ ਉਹਦੀ ਜੜ ਪਹਿਲਾਂ ਖਤਮ ਕਰਨੀ ਜ਼ਰੂਰੀ ਹੈ, ਉਸ ਤੋਂ ਬਾਅਦ ਇਹ ਚੀਜ਼ਾਂ ਨੇ ਜਿਹੜੀਆਂ ਆਟੋਮੈਟਿਕਲੀ ਫਿਰ ਖਤਮ ਹੋ ਜਾਂਦੀਆਂ ਹੁੰਦੀਆਂ ਨੇ, ਹਨਾ। ਤੇ ਜੇ ਫਿਰ ਵੀ ਖਤਮ ਨਹੀਂ ਹੁੰਦੀਆਂ, ਫਿਰ ਆਪਾਂ ਉਹਦੇ ਬਾਰੇ ਸੋਚਦੇ ਹਾਂ। ਕਲੈਸਟਰੋਲ ਸਭ ਤੋਂ ਜ਼ਿਆਦਾ ਖਤਰਨਾਕ ਬਿਮਾਰੀ ਹੈ, ਕਿਉਂਕਿ ਜਿਹੜੇ ਬੱਬਲਸ ਨੇ ਉਹ ਤਾਂ ਸਿਰਫ ਇਹੀ ਹੈ ਕਿ ਸਾਡੀ ਫੇਸ Beauty ਨੂੰ ਖਰਾਬ ਕਰਦੇ ਨੇ, ਪਰ ਜਿਹੜਾ ਕਲੈਸਟਰੋਲ ਹੈਗਾ ਉਹ ਸਾਡੇ ਅੰਦਰਲੀ Beauty ਨੂੰ ਖਰਾਬ ਕਰਦਾ ਹੈ ਤੇ ਸਾਡੇ ਸਰੀਰ ਨੂੰ ਤਾਂ ਖਰਾਬ ਕਰਦਾ ਹੀ ਕਰਦਾ ਹੈਗਾ। ਹੁਣ ਕਲੈਸਟਰੋਲ ਹੈਗਾ ਕੀ ਚੀਜ਼ ਹੈ? ਦੋ ਤਰ੍ਹਾਂ ਦਾ ਹੁੰਦਾ ਕਲੈਸਟਰੋਲ, ਐਲ ਡੀ ਐਲ ਤੇ ਐਚ ਡੀ ਐਲ, ਹਨਾ। ਐਲ ਡੀ ਐਲ ਜਿਹੜਾ ਬੈਡ ਕਲੈਸਟਰੋਲ ਹੁੰਦਾ, ਜਿਹੜਾ ਬਹੁਤ ਮਾੜਾ ਹੁੰਦਾ, ਤੇ ਇੱਕ ਹੁੰਦਾ ਐਚ ਡੀ ਐਲ ਜਿਹੜਾ ਗੁੱਡ ਕਲੈਸਟਰੋਲ ਹੁੰਦਾ, ਜਿਹੜਾ ਮਤਲਬ ਕਿ ਸਾਡਾ ਜਿਹੜਾ ਸਰੀਰ ਹੈਗਾ ਇਹ ਸੈੱਲਾਂ ਦਾ ਬਣਿਆ ਹੋਇਆ, ਹਨਾ। ਤੇ ਮਤਲਬ ਜਿਹੜੀ ਇਹ ਚੀਜ਼ ਹੈਗੀ ਹੈ ਸਾਡੇ ਹੈਲਦੀ ਸੈੱਲਸ ਨੂੰ ਖਰਾਬ ਕਰਦੀ ਹੈ ਜਿਹੜਾ ਕਲੈਸਟਰੋਲ ਹੈ। ਜਦੋਂ ਕਲੈਸਟਰੋਲ ਵੱਧਦਾ ਹੈ ਤੇ ਇਹ ਆਰਟਰੀਜ਼ ਦੇ ਵਿੱਚ ਫੈਟ ਜਮ੍ਹਾਂ ਹੋਣ ਲੱਗ ਜਾਂਦਾ ਹੈ, ਠੀਕ ਹੈ ਜੀ। ਤੇ ਜਿਹੜੀਆਂ ਬਲੱਡ ਵੈਸਲਸ ਨੇ ਉਹਨਾਂ ਦਾ ਰਸਤਾ ਜਿਹੜਾ ਉਹ ਥੋੜ੍ਹਾ ਜਿਹਾ ਘਟਦਾ ਜਾਂਦਾ, ਹਾਰਟ ਨੂੰ ਜਿੰਨਾ ਵੀ ਬਲੱਡ ਜਾਣਾ ਹੁੰਦਾ ਉਹ ਪਹੁੰਚ ਨਹੀਂ ਪਾਉਂਦਾ। ਤੇ ਕਈ ਵਾਰੀ ਇਹ ਪ੍ਰੋਬਲਮ ਕਾਹਦੇ ਨਾਲ ਆਉਂਦੀ ਹੈ? ਜਿਹੜਾ ਐਲ ਡੀ ਐਲ ਵੱਧ ਜਾਂਦਾ ਜਦੋਂ ਸਾਡਾ, ਮਤਲਬ ਬੈਡ ਵਾਲਾ ਕਲੈਸਟਰੋਲ ਜਿਹੜਾ ਜਦੋਂ ਵੱਧ ਜਾਂਦਾ, ਟ੍ਰਾਈਗਲਿਸਰਾਈਡ ਵੱਧ ਜਾਂਦੇ ਨੇ, ਤੇ ਉਹ ਇੱਕ ਪਰਤ ਜੰਮ ਜਾਂਦੀ ਹੈ ਆਰਟਰੀਜ਼ ਦੇ ਵਿੱਚ, ਜਿਹੜੀਆਂ ਨਸਾਂ ਵਿੱਚੋਂ ਦੀ ਖੂਨ ਜਾਂਦਾ ਸਾਡੇ ਹਾਰਟ ਤੱਕ ਪਹੁੰਚਦਾ ਜਾਂ ਬ੍ਰੇਨ ਤੱਕ ਪਹੁੰਚਦਾ। ਜਦੋਂ ਉਹਨਾਂ ਦੇ ਵਿੱਚ ਬਹੁਤ ਸਾਰਾ ਫੈਟ ਜਮ੍ਹਾਂ ਹੋ ਜਾਂਦਾ, ਉਹ ਹਾਰਡ ਫੈਟ ਹੋ ਜਾਂਦਾ, ਤੇ ਕਦੇ ਨਾ ਕਦੇ ਜੇ ਕਦੇ ਉਹ ਟੁੱਟ ਜੇ, ਉਹ ਪਰਤ ਆ ਜਿਹੜੀ ਇੱਕ ਪਰਤ ਬਣ ਗਈ, ਇੱਕ ਕੰਧ ਬਣ ਗਈ, ਆਪਾਂ ਸਿੰਪਲ ਜਿਹੀ ਲੈਂਗੁਏਜ ਦੇ ਵਿੱਚ ਕਹੀਏ, ਕੋਈ ਪਾਈਪ ਹੈ ਉਹਦੇ ਵਿੱਚ ਕੋਈ ਚੀਜ਼ ਜਮ੍ਹਾਂ ਹੋ ਰਹੀ ਹੈ, ਜਮ੍ਹਾਂ ਹੋ ਰਹੀ ਹੈ ਔਰ ਉਹ ਹਾਰਡ ਹੋ ਗਈ। ਜਦੋਂ ਕਦੇ ਉਹ ਟੁੱਟਦੀ ਹੈ ਤੇ ਉਹ ਕਈ ਵਾਰੀ ਉਹ ਆਰਟਰੀ ਨੂੰ, ਉਹ ਪਾਈਪ ਨੂੰ ਬਲੌਕ ਕਰ ਦਿੰਦੀ ਹੈ। ਜਿਵੇਂ ਹੀ ਉਹ ਬਲੌਕ ਹੁੰਦੀ ਹੈ ਜਾਂ ਹਾਰਟ ਨੂੰ ਜਿਹੜਾ ਬਲੱਡ ਆ ਜਾਣਾ ਬੰਦ ਹੁੰਦਾ ਤੇ ਸਾਨੂੰ ਹਾਰਟ ਅਟੈਕ ਆ ਜਾਂਦਾ। ਇਹਨੂੰ ਕਹਿੰਦੇ ਨੇ ਜੀ ਹਾਰਟ ਅਟੈਕ, ਠੀਕ ਹੈ। ਤੇ ਸਟ੍ਰੋਕ ਕੀ ਚੀਜ਼ ਹੁੰਦੀ ਹੈ? ਇਹਦੇ ਨਾਲ ਸਟ੍ਰੋਕ ਵੀ ਆ ਜਾਂਦਾ। ਸਟ੍ਰੋਕ ਹੁੰਦਾ ਕਿ ਜਿਹੜਾ ਬ੍ਰੇਨ ਨੂੰ ਜਾ ਰਹੀ ਆ ਸਾਡੇ ਬਲੱਡ ਸਪਲਾਈ, ਜੇ ਕਦੇ ਉਸ ਨਸ ਦੇ ਵਿੱਚ ਕਦੇ ਕਲੈਸਟਰੋਲ ਦਾ ਇੱਕ ਕਲੌਟ ਜਦੋਂ ਹਾਰਡ ਹੋ ਕੇ ਟੁੱਟਦਾ, ਉਹ ਕਲੌਟ ਹੁੰਦਾ ਉਹ, ਤੇ ਜਦੋਂ ਉਹ ਕਲੌਟ ਕਦੇ ਉਸ ਨਸ ਦੇ ਵਿੱਚ, ਉਸ ਪਾਈਪ ਦੇ ਵਿੱਚ ਆ ਜੇ, ਤਾਂ ਜਿਹੜਾ ਸਾਡਾ ਬ੍ਰੇਨ ਨੂੰ ਜਿਹੜੀ ਬਲੱਡ ਸਪਲਾਈ ਹੈ ਜਦੋਂ ਬੰਦ ਹੋ ਜਾਂਦੀ ਹੈ ਤਾਂ ਸਾਨੂੰ ਸਟ੍ਰੋਕ ਆ ਜਾਂਦਾ। ਤਾਂ ਦੋਨਾਂ ਦੇ ਵਿੱਚ ਡੈਥ ਹੈ ਜਿਹੜੀ ਉਹ ਡੈਫੀਨੇਟ ਹੈ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਬੱਬਲਸ ਦੀ ਚਿੰਤਾ ਕਰਨ ਤੋਂ ਪਹਿਲਾਂ ਆਪਾਂ ਕਲੈਸਟਰੋਲ ਦੀ ਚਿੰਤਾ ਕਰੀਏ। ਤੇ ਦੋ ਤਰ੍ਹਾਂ ਦਾ ਕਲੈਸਟਰੋਲ ਹੋ ਗਿਆ, ਜਿਹੜਾ ਬੈਡ ਵਾਲਾ ਹੈ ਉਹ ਤਾਂ ਨਿਰੀ ਮੌਤ ਹੈ, ਠੀਕ ਹੈ ਜੀ। ਤੇ ਜਿਹੜਾ ਗੁੱਡ ਵਾਲਾ ਹੈਗਾ ਉਹ ਕੀ ਕਰਦਾ ਹੈ ਕਿ ਜਿਹੜੇ ਇਹ ਫੈਟਸ ਨੇ ਜਿਹੜੇ ਸਾਨੂੰ ਸਾਡੀ ਬਾਡੀ ਲਈ ਹਾਰਮਫੁਲ ਨੇ, ਉਹਨਾਂ ਨੂੰ ਉੱਥੋਂ ਰਿਮੂਵ ਕਰ ਕਰਕੇ ਸਾਡੇ ਲੀਵਰ ਨੂੰ ਪਹੁੰਚਾਉਂਦਾ ਤੇ ਲੀਵਰ ਬਾਹਰ ਕੱਢਦਾ ਰਹਿੰਦਾ ਹੈ, ਠੀਕ ਹੈ ਜੀ। ਉਹ ਹੈਗਾ ਗੁੱਡ ਕਲੈਸਟਰੋਲ। ਤੇ ਇਸ ਕਰਕੇ ਆਪਾਂ ਨੂੰ ਪਹਿਲਾਂ ਕਲੈਸਟਰੋਲ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਬੜੀ ਮੁਸ਼ਕਲ ਮਿਲਦੀ ਹੈ, ਇਹਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਪਹਿਲਾਂ ਤਾਂ ਇਹ ਦੇਖੀਏ ਕਿ ਕਲੈਸਟਰੋਲ ਹੁੰਦਾ ਹੀ ਕਿਉਂ। ਅਸੀਂ ਤਾਂ ਸੋਚਦੇ ਹਾਂ ਕਿ ਬਾਹਰਲੇ ਲੋਕਾਂ ਨੂੰ ਕੋਈ ਬਿਮਾਰੀ ਨਹੀਂ ਹੈਗੀ, ਤੇ ਮੈਨੂੰ ਲੱਗਦਾ ਜਿਹੜੇ ਕੁਐਸਚਨ ਇਹ ਆਏ ਨੇ ਇਹ ਬਾਹਰਲੇ ਲੋਕਾਂ ਤੋਂ ਹੀ ਆਏ ਨੇ, ਇੰਡੀਆ ਵਾਲਿਆਂ ਨੇ ਤਾਂ ਕਦੇ ਪੁੱਛਿਆ ਹੀ ਨਹੀਂ ਹੈਗਾ ਕਿ ਕਲੈਸਟਰੋਲ ਆ ਜਿਹੜਾ ਉਹ ਕਿਉਂ ਵੱਧਦਾ ਜਾਂ ਕੀ ਪ੍ਰੋਬਲਮ ਹੈਗੀ ਹੈ। ਸੋ ਕਰਮ ਜਾਣਗੇ ਨਾਲੇ ਤੁਰ ਜਾ ਬਰਮੇ ਨੂੰ ਕਹਿੰਦੇ ਹੁੰਦੇ ਨੇ ਜਿਵੇਂ, ਹਨਾ, ਜੇ ਕੋਈ ਬਿਮਾਰੀ ਹੈਗੀ ਉਹ ਵੀ ਨਾਲ ਹੀ ਜਾਊਗੀ ਜਿੱਥੇ ਮਰਜ਼ੀ ਚਲੇ ਜਾਓ। ਤੇ ਇਹ ਹੁੰਦਾ ਕਿਉਂ ਹੈ? ਇੱਕ ਤਾਂ ਆਪਾਂ ਜਿਹੜੇ ਡੱਬਾ ਬੰਦ ਚੀਜ਼ਾਂ ਜਿਹੜੀਆਂ ਖਾਂਦੇ ਹਾਂ, ਹਨਾ, ਇੱਕ dairy products, fast food, red meat, meat ਵਗੈਰਾ ਤਾਂ ਬਾਹਰ ਜ਼ਿਆਦਾ ਹੀ ਚੱਲਦਾ ਹੈ ਨਾ, ਰੈੱਡ ਮੀਟ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਾ ਉਹ ਸਾਡੇ ਕਲੈਸਟਰੋਲ ਨੂੰ ਵਧਾਉਂਦੀਆਂ ਨੇ। ਐਕਸਰਸਾਈਜ਼ ਘੱਟ ਕਰਨਾ, ਸਿਟਿੰਗ ਜੋਬ ਕਰਨੀ ਜਾਂ ਜ਼ਿਆਦਾ ਸੁਸਤੀ ਦੇ ਵਿੱਚ ਰਹਿਣਾ, ਬੈਠੇ ਰਹਿਣਾ, ਟਾਈਮ ਹੁੰਦੇ ਹੋਏ ਵੀ ਅਸੀਂ ਐਕਸਰਸਾਈਜ਼ ਨਾ ਕਰਨੀ, ਹੈ ਨਾ। ਤੇ ਜੇ ਆਪਾਂ ਐਕਸਰਸਾਈਜ਼ ਕਰਦੇ ਹਾਂ, ਚਾਹੇ ਅੱਧਾ ਘੰਟਾ ਹੀ ਕਰ ਲਈਏ, ਸਾਡੇ ਬੈਡ ਕਲੈਸਟਰੋਲ ਨੂੰ ਬਾਹਰ ਕੱਢ ਦਿੰਦਾ ਉਹ। ਤੇ ਇਸ ਕਰਕੇ ਜਿਹੜਾ ਗੁੱਡ ਕਲੈਸਟਰੋਲ ਹੈ ਉਹ ਐਕਟੀਵੇਟ ਹੋ ਜਾਂਦਾ ਹੈ। ਇਸ ਕਰਕੇ ਇੱਕ ਤਾਂ ਐਕਸਰਸਾਈਜ਼ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ ਭੈਣੋ, ਚਾਹੇ ਤੁਸੀਂ ਪੰਦਰਾਂ ਮਿੰਟ, ਵੀਹ ਮਿੰਟ ਸਵੇਰੇ ਕਰ ਲਿਆ, ਪੰਦਰਾਂ ਵੀਹ ਮਿੰਟ ਸ਼ਾਮ ਨੂੰ ਕਰ ਲਿਆ, ਟਾਈਮ ਜ਼ਰੂਰ ਕੱਢੋ, ਪ੍ਰਾਣਾਯਾਮ ਜ਼ਰੂਰ ਕਰੋ ਤੇ ਮਤਲਬ ਐਕਟੀਵਿਟੀ ਹੈ ਜਿਹੜੀ ਥੋੜ੍ਹੀ ਜਿਹੀ ਆਪਣੀ ਵਧਾਓ। ਤੇ ਇੱਕ ਜਿਹੜੇ ਇਸ ਤਰ੍ਹਾਂ ਦੇ ਖਾਣੇ ਹੈਗੇ ਨੇ, ਡੱਬਾ ਬੰਦ ਖਾਣੇ ਜਾਂ ਆਪਣਾ ਲੇਜ਼, ਕੁਰਕੁਰੇ, ਫਾਸਟ ਫੂਡ, ਬਾਹਰੋਂ ਖਾਣਾ, ਮੀਟ ਖਾਣਾ, ਫਰੂਟਸ ਤੇ ਜਿਹੜੀਆਂ ਸਬਜ਼ੀਆਂ ਨੇ ਉਹਦਾ ਇਨਟੇਕ ਆ ਜਿਹੜਾ ਵਧਾ ਦਿਓ, ਪਾਣੀ ਦਾ ਇਨਟੇਕ ਵਧਾ ਦਿਓ, ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਹਰੀਆਂ ਸਬਜ਼ੀਆਂ ਤੇ ਫਰੂਟ ਆ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਨੇ। ਸੋ ਆਪਾਂ ਪ੍ਰੈਫਰ ਕੀ ਕਰਦੇ ਹਾਂ ਅੱਜ ਕੱਲ੍ਹ ਕਿ ਆਪਾਂ ਫਰੂਟ ਨਹੀਂ ਪ੍ਰੈਫਰ ਕਰਦੇ ਤੇ ਅਸੀਂ ਫਾਸਟ ਫੂਡ ਆ ਜਿਹੜਾ ਉਹ ਪ੍ਰੈਫਰ ਕਰਦੇ ਹਾਂ। ਸੋ ਜਿਹੜਾ ਫਰੂਟ ਦੇ ਵਿੱਚ ਖਾਣੇ ਦੇ ਵਿੱਚ ਫਰੂਟ ਤੇ ਸਬਜ਼ੀਆਂ ਨੇ ਜਿਹੜੀਆਂ ਉਹ ਜ਼ਿਆਦਾ ਲਓ, ਐਕਸਰਸਾਈਜ਼ ਜ਼ਿਆਦਾ ਕਰੋ, ਪਾਣੀ ਜ਼ਿਆਦਾ ਪੀਓ, ਲਿਕੁਇਡ ਇਨਟੇਕ ਆ ਜਿਹੜਾ ਉਹ ਤੁਸੀਂ ਜ਼ਰੂਰ ਵਧਾ ਦਿਓ, ਠੀਕ ਹੈ ਜੀ। ਤੇ ਇਹਦੇ ਵਾਸਤੇ ਪਤਾ ਕੀ ਹੋਇਆ ਸੀ ਜੀ, ਇੱਕ ਵਾਰ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ। ਸਾਡੇ ਭੈਣ ਜੀ, ਆਦੇਸ਼ ਦੇ ਭੂਆ ਜੀ, ਜਿਹੜੇ ਤੁਸੀਂ ਦੇਖੇ ਹੋਏ ਨੇ ਵਲੌਗਸ ਦੇ ਵਿੱਚ ਤੁਸੀਂ ਜਦੋਂ ਆਉਂਦੇ ਨੇ, ਹਨਾ, ਤੇ ਉਹਨਾਂ ਦਾ ਨਾ ਜੀ ਕਲੈਸਟਰੋਲ ਵੱਧ ਗਿਆ।
ਉਹ ਵਿਚਾਰੇ ਕਹਿੰਦੇ ਮੇਰੇ ਨਾ ਜੀ ਮੋਢਿਆਂ 'ਚ ਵੀ ਦਰਦ ਹੁੰਦਾ। ਕਈ ਵਾਰੀ ਤਾਂ ਜੀ ਇਹਦੇ ਕੋਈ ਸਿੰਪਟਮ ਆ ਜਾਂਦੇ, ਕਈ ਵਾਰੀ ਸਿੰਪਟਮ ਨਹੀਂ ਆਉਂਦੇ ਇਹਦੇ। ਸੁਸਤੀ ਆ ਜਾਂਦੀ ਬਾਡੀ 'ਚ, ਮੋਢਿਆਂ 'ਚ ਦਰਦ ਹੋਣਾ, ਲੱਤਾਂ 'ਚ ਦਰਦ ਹੋਣਾ, ਹਨਾ। ਕਈ ਵਾਰੀ ਕੋਈ ਸਿੰਪਟਮ ਹੀ ਨਹੀਂ ਆਉਂਦਾ। ਤੇ ਉਹ ਕਹਿੰਦੇ ਵੀ ਮੇਰੇ ਨਾ ਮੋਢੇ ਮੋਢਿਆਂ 'ਚ ਦਰਦ ਹੁੰਦਾ, ਤੇ ਕਹਿੰਦੇ ਵੀ ਮੇਰਾ ਟੈਸਟ ਕਰਾਇਆ ਤੇ ਉਹਦੇ ਵਿੱਚ ਕਲੈਸਟਰੋਲ ਵਧਿਆ। ਉਹ ਮੈਨੂੰ ਕਹਿੰਦੇ ਵੀ ਮੈਂ ਹੁਣ ਕੀ ਕਰਾਂ? ਮੈਂ ਆਖਿਆ ਭੈਣ ਜੀ ਦਵਾਈ ਨਾ ਸ਼ੁਰੂ ਕਰਿਓ ਪਲੀਜ਼, ਗੋਲੀ ਨਾ ਸ਼ੁਰੂ ਕਰਿਓ। ਤੇ ਕਲੈਸਟਰੋਲ ਦੀ ਗੋਲੀ ਹੈ ਨਾ ਜਿਹੜੀ, ਉਹ ਸਭ ਤੋਂ ਮਾੜੀ ਹੈ, ਹਨਾ। ਤੇ ਮੈਂ ਨਾ ਤੁਹਾਨੂੰ ਇੱਕ ਡਾਈਟ ਚਾਰਟ ਦਿੰਨੀ ਆ। ਮੈਂ ਨਾ ਜੀ ਉਹਨਾਂ ਨੂੰ ਇੱਕ ਡਾਈਟ ਚਾਰਟ ਦਿੱਤਾ ਸੀਗਾ, ਜਿਹਦੇ ਉਹ ਭੈਣ ਜੀ ਨੇ ਵੀ ਉਹ ਡਾਈਟ ਚਾਰਟ ਬਿਲਕੁਲ ਫੋਲੋ ਕੀਤਾ ਜਿਸ ਤਰ੍ਹਾਂ ਦਾ ਵੀ ਮੈਂ ਉਹਨਾਂ ਨੂੰ ਦਿੱਤਾ। ਇੱਕ ਮਹੀਨਾ ਸਿਰਫ ਉਹਨਾਂ ਨੇ ਇੱਕ ਮਹੀਨਾ ਫੋਲੋ ਕੀਤਾ। ਇੱਕ ਮਹੀਨੇ ਦੇ ਵਿੱਚ ਇੱਕ ਤਾਂ ਉਹ ਬਿਲਕੁਲ ਸਲਿਮ ਟ੍ਰਿਮ ਹੋ ਗਏ, ਜਿਹੜਾ ਫੈਟ ਸੀ ਉਹ ਸਾਰਾ ਉਹਨਾਂ ਦਾ ਕਿਧਰੇ ਗਾਇਬ ਹੋ ਗਿਆ, ਕਿਉਂਕਿ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਸਾਡੀਆਂ ਡਾਈਟ ਤੋਂ ਹੀ ਸ਼ੁਰੂ ਹੁੰਦੀਆਂ ਨੇ। ਸਾਡਾ ਅੱਜ ਕੱਲ੍ਹ ਜਿਹੜਾ ਡਾਈਟ ਹੈਗੀ ਹੈ ਉਹ ਸਭ ਤੋਂ ਖਰਾਬ ਹੈਗੀ ਹੈ, ਔਰ ਡਾਈਟ ਕਰਕੇ ਹੀ ਸਾਨੂੰ ਅੱਡ ਅੱਡ ਤਰ੍ਹਾਂ ਦੀਆਂ ਪ੍ਰੋਬਲਮਸ ਬਾਡੀ ਦੇ ਵਿੱਚ ਆਉਂਦੀਆਂ ਨੇ। ਸੋ ਉਹਨਾਂ ਦਾ ਜਿਹੜਾ ਡਾਈਟ ਸੀਗੀ ਉਹ ਸਹੀ ਹੋ ਗਈ ਤੇ ਉਹ ਆਟੋਮੈਟਿਕਲੀ ਜੋ ਕਲੈਸਟਰੋਲ ਵਗੈਰਾ ਵੀ ਸਾਰਾ ਕੁਝ ਓਕੇ ਹੋ ਗਿਆ। ਇੱਕ ਮਹੀਨੇ ਬਾਅਦ ਮੈਂ ਕਿਹਾ ਭੈਣ ਜੀ ਤੁਸੀਂ ਇੱਕ ਮਹੀਨੇ ਜ਼ਰੂਰ ਫੋਲੋ ਕਰ ਲਿਓ, ਇੱਕ ਮਹੀਨੇ ਬਾਅਦ ਤੁਸੀਂ ਆਪਣਾ ਟੈਸਟ ਕਰਾਇਓ, ਜੇ ਤੁਸੀਂ ਠੀਕ ਨਾ ਹੋਏ ਤਾਂ ਤੁਸੀਂ ਆਪਣੀ ਮੈਡੀਸਨ ਸ਼ੁਰੂ ਕਰ ਦਿਓ, ਪਲੀਜ਼ ਹਜੇ ਨਾ ਕਰਿਓ। ਚੱਲ ਉਹਨਾਂ ਨੇ ਨਾ ਜੀ ਮੇਰੀ ਗੱਲ ਮੰਨ ਕੇ ਇੱਕ ਮਹੀਨਾ ਫੋਲੋ ਕੀਤਾ ਜਿਵੇਂ ਮੈਂ ਉਹਨਾਂ ਨੂੰ ਡਾਈਟ ਚਾਰਟ ਦਿੱਤਾ। ਤੇ ਉਹ ਡਾਈਟ ਚਾਰਟ ਫੋਲੋ ਕਰਨ ਤੋਂ ਬਾਅਦ ਇੱਕ ਮਹੀਨੇ ਬਾਅਦ ਜਦੋਂ ਉਹਨਾਂ ਨੇ ਕਲੈਸਟਰੋਲ ਟੈਸਟ ਕਰਾਇਆ ਸੀਗਾ ਨਾ, ਉਹਨਾਂ ਦਾ ਕਲੈਸਟਰੋਲ ਬਿਲਕੁਲ ਨੋਰਮਲ ਆਇਆ ਸੀਗਾ। ਤੇ ਉਸ ਤੋਂ ਬਾਅਦ ਹੁਣ ਭੈਣ ਜੀ ਬਿਲਕੁਲ ਸਾਰਾ ਕੁਝ ਖਾਂਦੇ ਪੀਂਦੇ ਨੇ, ਕੋਈ ਉਹਨਾਂ ਨੇ ਪਰਹੇਜ਼ ਨਹੀਂ ਕੀਤਾ। ਉਹਨਾਂ ਦੇ ਘਰ ਮੱਝਾਂ ਨੇ, ਦੁੱਧ, ਘਿਓ, ਲੱਸੀ ਸਭ ਕੁਝ ਖਾਂਦੇ ਪੀਂਦੇ ਨੇ ਉਹ, ਪਰ ਬਿਲਕੁਲ ਵੀ ਉਹਨਾਂ ਦਾ ਕਲੈਸਟਰੋਲ ਹੈ ਜਿਹੜਾ ਉਸ ਤੋਂ ਬਾਅਦ ਨਹੀਂ ਵਧਿਆ, ਕਿਉਂਕਿ ਉਹ ਥੋੜ੍ਹਾ ਜਿਹਾ ਫਾਸਟ ਫੂਡ ਤੇ ਪਕੌੜੇ ਸ਼ਕੌੜਿਆਂ ਤੋਂ ਥੋੜ੍ਹਾ ਬਹੁਤਾ ਪਰਹੇਜ਼ ਕਰ ਲੈਂਦੇ ਨੇ, ਅਦਰਵਾਈਜ਼ ਇੰਨੀ ਨਹੀਂ ਕੋਈ ਗੱਲ ਹੈਗੀ। ਪਰ ਐਕਟੀਵਿਟੀ ਉਹਨਾਂ ਦੀ ਬਹੁਤ ਹੈਗੀ ਆ, ਤੋਰਾ ਫੇਰਾ ਉਹ ਬਹੁਤ ਕਰਦੇ ਨੇ, ਹਨਾ। ਸੋ ਇੱਕ ਵਾਰੀ ਤੁਸੀਂ ਆਪਣਾ ਜਿਹੜਾ ਡਾਈਟ ਪਲਾਨ ਹੈ ਉਹ ਜ਼ਰੂਰ ਸਹੀ ਕਰੋ। ਮੈਂ ਤੁਹਾਨੂੰ ਚਾਰਟ ਹੈ ਜਿਹੜਾ ਅੱਜ ਜ਼ਰੂਰ ਦੇਵਾਂਗੀ ਜਿਹੜਾ ਮੈਂ ਭੈਣ ਜੀ ਨੂੰ ਦਿੱਤਾ ਸੀ। ਪਲੀਜ਼ ਜੇ ਤੁਸੀਂ ਉਹਨੂੰ ਫੋਲੋ ਕਰ ਲਓਗੇ, ਪਹਿਲੀ ਗੱਲ ਤਾਂ ਤੁਹਾਡਾ ਕਲੈਸਟਰੋਲ ਹੈ ਜਿਹੜਾ ਉਹ ਰਹਿਣਾ ਹੀ ਨਹੀਂ ਹੈਗਾ, ਕਿਉਂਕਿ ਸਾਡੀ ਲਾਈਫ ਵਾਸਤੇ ਇਹ ਬਹੁਤ ਵੱਡਾ ਰਿਸਕ ਹੈ ਜੀ ਕਲੈਸਟਰੋਲ ਦਾ ਵਧਣਾ। ਤੇ ਉਸ ਤੋਂ ਬਾਅਦ ਕਲੈਸਟਰੋਲ ਜਦੋਂ ਤੁਹਾਡਾ ਕੰਟਰੋਲ ਦੇ ਵਿੱਚ ਆ ਗਿਆ, ਤੁਹਾਡੇ ਆਈਜ਼ ਦੇ ਉੱਪਰ ਜਿਹੜੇ ਬਬਲਸ ਨੇ ਉਹ ਬਿਲਕੁਲ ਆਟੋਮੈਟਿਕਲੀ ਚਲੇ ਜਾਣਗੇ। ਜੇ ਉਹ ਫਿਰ ਵੀ ਨਹੀਂ ਜਾਣਗੇ, ਫਿਰ ਆਪਾਂ ਉਹਨਾਂ ਨੂੰ ਭਜਾਵਾਂਗੇ, ਠੀਕ ਹੈ ਜੀ। ਪਹਿਲਾਂ ਮੈਂ ਤੁਹਾਡੇ ਲਈ ਬਸ ਇਹੀ ਰਿਕੁਐਸਟ ਕਰੂੰਗੀ ਮੈਂ, ਪਲੀਜ਼ ਭੈਣੋ ਤੁਸੀਂ ਜਿਹੜਾ ਕਲੈਸਟਰੋਲ ਹੈ ਉਹਨੂੰ ਜ਼ਰੂਰ ਕੰਟਰੋਲ ਕਰੋ, ਠੀਕ ਹੈ ਜੀ। ਤੇ ਪਾਣੀ ਹੈ ਜਿਹੜਾ ਉਹ ਵੀ ਜ਼ਿਆਦਾ ਤੋਂ ਜ਼ਿਆਦਾ ਪੀਓ। ਜਦੋਂ ਅਸੀਂ ਪਾਣੀ ਪੀ ਲੈਂਦੇ ਹਾਂ ਨਾ ਜੀ, ਪਾਣੀ ਪੀਣ ਤੋਂ ਬਾਅਦ ਸਾਡੇ ਤੋਂ ਕੁਝ ਜ਼ਿਆਦਾ ਖਾਇਆ ਹੀ ਨਹੀਂ ਜਾਂਦਾ। ਜੇ ਅਸੀਂ ਪਾਣੀ ਨਹੀਂ ਪੀਂਦੇ ਤੇ ਅਸੀਂ ਖਾਂਦੇ ਰਹਿੰਦੇ ਹਾਂ, ਖਾਂਦੇ ਰਹਿੰਦੇ ਹਾਂ, ਪਰ ਪਾਣੀ ਦਾ ਗਲਾਸ ਪੀ ਲਓ, ਉਸ ਤੋਂ ਬਾਅਦ ਸਾਡੀ ਭੁੱਖ ਹੀ ਮਰ ਜਾਂਦੀ ਹੈ। ਸੋ ਆਪਾਂ ਕੰਟਰੋਲ ਵੀ ਕਰ ਸਕਦੇ ਹਾਂ। ਪਰ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਆਪਣਾ ਖਾਣਾ ਜਿਹੜਾ ਉਹੀ ਜਮੀ ਖਤਮ ਕਰ ਦਿਓ ਜਾਂ ਬੰਦ ਕਰ ਦਿਓ ਖਾਣਾ, ਪਰ ਜਿਹੜੀਆਂ ਚੀਜ਼ਾਂ ਸਾਡੇ ਲਈ ਹਾਰਮਫੁੱਲ ਨੇ, ਆਪਾਂ ਨੂੰ ਪਤਾ ਹੁੰਦਾ, ਪਤਾ ਹੁੰਦੇ ਸੁੰਦੇ ਵੀ ਅਸੀਂ ਨਹੀਂ ਹਟਦੇ ਹੈਗੇ, ਪਰ ਜੇ ਕੋਈ ਸਾਨੂੰ ਕਹਿ ਦਿੰਦਾ ਕਿ ਤੁਸੀਂ ਇਸ ਤਰ੍ਹਾਂ ਕਰ ਲਓ, ਫਿਰ ਅਸੀਂ ਕਈ ਵਾਰੀ ਕਰ ਵੀ ਲੈਂਦੇ ਹਾਂ ਦੂਜੇ ਦੇ ਕਹਿਣ ਤੇ ਮੋਟੀਵੇਟ ਹੋ ਕੇ। ਤੇ ਸੋ ਪਹਿਲਾਂ ਤਾਂ ਮੇਰੀ ਰਿਕੁਐਸਟ ਤੁਹਾਨੂੰ ਇਹੀ ਹੈ ਕਿ ਤੁਸੀਂ ਆਪਣਾ ਡਾਈਟ ਚਾਰਟ ਜਿਹੜਾ ਮੈਂ ਦੇਵਾਂਗੀ ਤੁਹਾਨੂੰ, ਉਹਨੂੰ ਜ਼ਰੂਰ ਫੋਲੋ ਕਰ ਲਓ।
ਤੇ ਤੁਹਾਡਾ ਇੱਕ ਮਹੀਨੇ ਦੇ ਵਿੱਚ ਕਲੈਸਟਰੋਲ ਹੈ ਉਹ ਬਿਲਕੁਲ ਓਕੇ ਹੋ ਜਾਊਗਾ। ਪਰ ਨਾਲ ਥੋੜ੍ਹੀ ਬਹੁਤੀ ਆਪਣੀ ਐਕਸਰਸਾਈਜ਼ ਜ਼ਰੂਰ ਰੱਖੋ, ਸੈਰ ਕਰਿਆ ਆਇਆ ਕਰੋ ਬਾਹਰ। ਤਾਂ ਜੀ ਸੈਰ ਕਰਨ ਦੇ ਨਜ਼ਾਰੇ ਹੀ ਬਹੁਤ ਨੇ, ਕਿਉਂ ਬੜੇ ਸੋਹਣੇ ਸੋਹਣੇ ਰਸਤੇ ਨੇ ਘੁੰਮਣ ਵਾਲਿਆਂ ਵਾਸਤੇ। ਇੱਥੇ ਤਾਂ ਹੁਣ ਸਾਰੇ ਵਿੱਚੇ ਸਾਈਕਲ, ਵਿੱਚ ਸਕੂਟਰ, ਵਿੱਚ ਹੀ ਤੁਰਨਾ ਸਭ ਕੁਛ ਹੈ ਨਾ। ਆਪਣੇ ਇੰਡੀਆ ਦੇ ਵਿੱਚ ਥੋੜ੍ਹੀ ਜਿਹੀ ਸੈਰ ਸੂਰ ਕਰਨ ਦੀ ਪ੍ਰੋਬਲਮ ਆ ਜਾਂਦੀ ਹੈ, ਪਰ ਬਾਹਰ ਤਾਂ ਮੈਂ ਦੇਖਿਆ ਸੈਰ ਕਰਨ ਦੇ ਰਸਤੇ ਹੀ ਬੜੇ ਸੋਹਣੇ ਨੇ। ਸੈਰ ਵਾਲਿਆਂ ਲਈ, ਪੈਦਲ ਚੱਲਣ ਵਾਲਿਆਂ ਲਈ ਰਸਤੇ ਹੀ ਬੜੇ ਵਧੀਆ ਅਲੱਗ ਤੋਂ ਬਣਾਏ ਹੋਏ ਨੇ, ਜਿੱਥੇ ਮਰਜ਼ੀ ਸੈਰ ਕਰ ਲਓ, ਜਿੰਨੀ ਮਰਜ਼ੀ ਸੈਰ ਕਰ ਲਓ। ਸੋ ਤੁਸੀਂ ਸੈਰ ਜ਼ਰੂਰ ਕਰੋ, ਐਕਟੀਵਿਟੀ ਆਪਣੀ ਜ਼ਰੂਰ ਰੱਖੋ ਤੇ ਬੀਫ ਵਗੈਰਾ ਜਿਹੜਾ ਬਾਹਰ ਬਹੁਤ ਜ਼ਿਆਦਾ ਲੋਕ ਖਾਂਦੇ ਨੇ, ਇਹਦਾ ਪਰਹੇਜ਼ ਕਰ ਲਓ, ਠੀਕ ਹੈ ਜੀ। ਬਾਕੀ ਉਧਰ ਡੇਅਰੀ ਪ੍ਰੋਡਕਟਸ ਵਗੈਰਾ ਬਹੁਤ ਜ਼ਿਆਦਾ ਹੈਗੇ ਨੇ, ਮੈਂ ਤਾਂ ਦੇਖ ਕੇ ਹੀ ਆਈ ਹਾਂ, ਤੇ ਉਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਕੰਟਰੋਲ ਕਰ ਲਓ। ਮੇਰਾ ਡਾਈਟ ਚਾਰਟ ਜ਼ਰੂਰ ਫੋਲੋ ਕਰ ਲਓ ਜਿਹੜਾ ਮੈਂ ਭੈਣ ਜੀ ਨੂੰ ਦਿੱਤਾ ਸੀਗਾ। ਤੁਹਾਡਾ ਕਲੈਸਟਰੋਲ ਹੀ ਨਹੀਂ ਰਹਿਣਾ। ਜੇ ਕਲੈਸਟਰੋਲ ਨਹੀਂ ਰਹਿਣਾ ਤਾਂ ਫਿਰ ਬਬਲਸ ਕਿੱਥੋਂ ਰਹਿਣਗੇ? ਬਬਲਸ ਵੀ ਬਿਲਕੁਲ ਨਹੀਂ ਰਹਿਣਗੇ, ਉਹ ਵੀ ਚਲੇ ਜਾਣਗੇ, ਠੀਕ ਹੈ ਜੀ। ਅੱਜ ਤਾਂ ਮੈਂ ਤੁਹਾਨੂੰ ਇਹੀ ਕਹੂੰਗੀ ਤੇ ਮੈਂ ਤੁਹਾਨੂੰ ਡਾਈਟ ਚਾਰਟ ਜ਼ਰੂਰ ਦੇ ਰਹੀ ਹਾਂ, ਤੇ ਉਹ ਡਾਈਟ ਚਾਰਟ ਜਿਨ੍ਹਾਂ ਜਿਨ੍ਹਾਂ ਦੇ ਕਲੈਸਟਰੋਲ ਦੀ ਪ੍ਰੋਬਲਮ ਅੱਜ ਬਹੁਤ ਲੋਕਾਂ ਨੂੰ ਹੈ, ਕੋਈ ਇਹ ਨਹੀਂ ਹੈ ਕਿ ਇਕੱਲੀ ਬਲਜਿੰਦਰ ਭੈਣ ਤੇ ਦਰਸ਼ਨ ਕੌਰ ਭੈਣ ਨੂੰ ਹੀ ਹੈ ਕੈਨੇਡਾ ਦੇ ਵਿੱਚ। ਗੱਲ ਇਹ ਹੈ ਕਿ ਉਹਨਾਂ ਦੇ ਉਹ ਬਬਲਸ ਆ ਗਏ ਤੇ ਉਹਦੇ ਤੋਂ ਦਿਖਣ ਲੱਗ ਗਿਆ ਕਿ ਇਹਨਾਂ ਦੇ ਕਾਰਨ ਤਾਂ ਹੋਰ ਵੀ ਬਹੁਤ ਸਾਰੇ ਹੁੰਦੇ ਨੇ ਇਹਨਾਂ ਦੇ, ਕੋਈ ਜ਼ਰੂਰੀ ਨਹੀਂ ਹੈ ਕਲੈਸਟਰੋਲ ਕਰਕੇ, ਪਰ ਮੇਨ ਕਾਰਨ ਆ ਜਿਹੜਾ ਉਹ ਕਲੈਸਟਰੋਲ ਹੁੰਦਾ ਹੀ ਆ ਇਹਦੇ ਵਿੱਚ, ਠੀਕ ਹੈ। ਕਲੈਸਟਰੋਲ ਨਾਲ ਹੋਰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ, ਸੋ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਬਾਕੀ ਵੀ ਭੈਣਾਂ ਨੇ ਜਿਹੜੀਆਂ ਉਹ ਡਾਈਟ ਚਾਰਟ ਜੇ ਤੁਸੀਂ ਫੋਲੋ ਕਰ ਲਾਂਗੇ, ਜੇ ਤੁਸੀਂ ਮੋਟੇ ਹੋ ਤਾਂ ਤੁਸੀਂ ਪਤਲੇ ਹੋ ਜਾਓਗੇ, ਠੀਕ ਹੈ ਜੀ, ਫਿੱਟ ਹੋ ਜਾਓਗੇ। ਤੇ ਲਓ ਜੀ, ਇਹ ਸੀ ਆਪਣੀ ਕਲੈਸਟਰੋਲ ਬਾਰੇ ਗੱਲਬਾਤ। ਤੇ ਹੁਣ ਮੈਂ ਤੁਹਾਨੂੰ ਡਾਈਟ ਚਾਰਟ ਹੈ ਜਿਹੜਾ ਉਹ ਦੇ ਦਿੰਨੀ ਆ। ਤੇ ਉਸ ਤੋਂ ਪਹਿਲਾਂ, ਡਾਈਟ ਚਾਰਟ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜੀਆਂ ਅੱਖਾਂ ਵਾਸਤੇ ਕੱਲ੍ਹ ਆਪਾਂ ਬਣਾਇਆ ਸੀਗਾ ਇੱਕ ਮਿਕਸਚਰ, ਇੱਕ ਪਨੀਰੀ ਬਣਾਈ ਸੀਗੀ, ਉਹ ਪਲੀਜ਼ ਤੁਸੀਂ ਘੱਟੋ ਘੱਟ ਚਾਰ ਪੰਜ ਛੇ ਮਹੀਨੇ ਬੱਚਿਆਂ ਨੂੰ ਰੈਗੂਲਰ ਦਿਓ ਤੇ ਬੱਚਿਆਂ ਦੀ ਐਨਕ ਜ਼ਰੂਰ ਉਤਰੂਗੀ। ਮੈਂ ਵੈਸੇ ਸਪੈਸੀਫਿਕਲੀ ਤੁਹਾਨੂੰ ਕਹਿ ਰਹੀ ਹਾਂ ਕਿ ਜ਼ਰੂਰ ਦਿਓ, ਇਹ ਐਵੇਂ ਨਹੀਂ ਹੈਗਾ ਕਿ ਉਹੀ ਵਲੌਗ ਪਾਤਾ, ਉਹੀ ਨਹੀਂ ਵਲੌਗ ਪਾਇਆ ਹੈਗਾ, ਤੇ ਪਰ ਰੈਗੂਲਰ ਦਿਓ। ਇਹ ਨਾ ਹੋਵੇ ਵੀ ਇੱਕ ਵਾਰੀ ਸਮਾਨ ਮੁੱਕ ਗਿਆ ਤੇ ਦੁਬਾਰਾ ਲੈ ਕੇ ਹੀ ਨਾ ਆਓ, ਠੀਕ ਹੈ। ਤੇ ਉਹ ਬੱਚੇ ਜਿਹੜੇ ਉਹ ਐਕਸਰਸਾਈਜ਼ ਨਹੀਂ ਕਰ ਸਕਦੇ, ਪਰ ਆਪਾਂ ਵੱਡੇ ਆ ਜਿਹੜੇ ਕਰ ਸਕਦੇ ਆ, ਤੇ ਇਸ ਕਰਕੇ ਆਪਾਂ ਇਹ ਵਾਲੀ ਐਕਸਰਸਾਈਜ਼ ਕਰਨੀ ਆ। ਆਹ ਦੋ ਉਂਗਲਾਂ ਨੇ ਜਿਹੜੀਆਂ ਇਸ ਤਰ੍ਹਾਂ ਰੱਖਣੀਆਂ ਨੇ, ਉੱਪਰ ਇਹਦੇ ਅੰਗੂਠਾ ਰੱਖਣਾ, ਆਹ ਵਾਲੀ ਐਕਸਰਸਾਈਜ਼ ਇਸ ਤਰ੍ਹਾਂ ਕਰਨੀ, ਆਹ ਉਂਗਲਾਂ ਦੇ ਨਾਲ, ਪਹਿਲੀਆਂ ਦੋ ਉਂਗਲਾਂ ਨੇ ਉਹਦੇ ਨਾਲ ਇਸ ਤਰ੍ਹਾਂ ਕਰਨਾ। ਇਦਾਂ ਹੀ ਆਹ ਵਾਲੀਆਂ ਦੋ ਉਂਗਲਾਂ ਦੋਨੇ ਹੱਥਾਂ ਦੀਆਂ ਤੇ ਆਹ ਅੰਗੂਠਾ ਇਹਦੇ ਤੇ ਰੱਖ ਕੇ ਇਦਾਂ ਇਦਾਂ ਕਰਨਾ। ਸੋ ਦੋਨਾਂ ਹੱਥਾਂ ਦੇ ਨਾਲ ਇਕੱਠੇ ਬੈਠੇ ਤੁਸੀਂ ਇਸ ਤਰ੍ਹਾਂ ਕਰੀ ਜਾਇਆ ਕਰੋ। ਜੇ ਤੁਸੀਂ ਬੈਠੇ ਹੁੰਦੇ ਹੋ ਤਾਂ ਦੋਨਾਂ ਹੱਥਾਂ ਦੀ ਇਕੱਠੇ ਹੀ ਇਸ ਤਰ੍ਹਾਂ ਕਰਨੀ ਹੈਗੀ ਐਕਸਰਸਾਈਜ਼। ਪਹਿਲਾਂ ਪੰਜਾਹ ਵਾਰੀ ਕਰ ਲਓ, ਹੌਲੀ ਹੌਲੀ ਵਧਾਉਂਦੇ ਸੌ ਕਰ ਲਓ, ਡੇਢ ਸੌ ਕਰ ਲਓ, ਦੋ ਸੌ ਕਰ ਲਓ, ਢਾਈ ਸੌ ਤੱਕ ਚਲੇ ਜਾਓ, ਠੀਕ ਹੈ ਜੀ। ਕਦੋਂ ਵੀ ਕਰ ਲਓ, ਜ਼ਰੂਰੀ ਨਹੀਂ ਹੈ ਕਿ ਸਵੇਰੇ ਉੱਠ ਕੇ ਆਪਾਂ ਐਂ ਗੋਡਿਆਂ ਤੇ ਹੱਥ ਰੱਖ ਲੈਂਦੇ ਹਾਂ, ਇੱਦਾਂ ਬੈਠੇ ਕਰੀ ਜਾਂਦੇ ਹਾਂ, ਗੱਲਾਂ ਕਰੀ ਜਾਓ, ਨਾਲੇ ਇਸ ਤਰ੍ਹਾਂ ਕਰਦੇ ਰਹੋ, ਠੀਕ ਹੈ ਜੀ। ਤੇ ਇਹ ਵੀ ਅਜਮਾਇਆ ਹੋਇਆ ਹੈਗਾ।
ਇਹ ਐਕਚੁਅਲੀ ਇਹ ਨਹੀਂ ਹੈ ਕਿ ਮੈਨੂੰ ਪਤਾ ਸੀ, ਮੈਨੂੰ ਕਿਸੇ ਨੇ ਦੱਸਿਆ ਸੀਗਾ, ਕਿਉਂਕਿ ਉਹਨਾਂ ਦੀ ਆਈਸਾਈਟ ਇੰਪਰੂਵ ਹੋ ਗਈ ਸੀਗੀ, ਇੱਕ ਮਹੀਨੇ 'ਚ ਅੱਧੇ ਨੰਬਰ ਦਾ ਫਰਕ ਉਹਨਾਂ ਨੂੰ ਪੈ ਗਿਆ ਸੀ, ਜਦੋਂ ਕਿ ਉਹ ਮੇਰੀ ਜਿਹੜੀ ਏਜ ਦੇ ਹੈਗੇ ਨੇ, ਠੀਕ ਹੈ ਜੀ। ਤੇ ਇਹਦੇ ਨਾਲ ਜੀ ਉਹਨਾਂ ਨੂੰ ਫਰਕ ਪੈ ਸਕਦਾ, ਬੱਚਿਆਂ ਨੂੰ ਤਾਂ ਬਹੁਤ ਛੇਤੀ ਫਰਕ ਪਊਗਾ, ਪਰ ਬੱਚੇ ਕਰਦੇ ਨਹੀਂ ਹੈਗੇ। ਸੋ ਬੱਚਿਆਂ ਨੂੰ ਉਹੀ ਪੰਜੀਰੀ ਜ਼ਰੂਰ ਖਵਾਓ ਤੇ ਪੰਜੀਰੀ ਤਾਂ ਖੁਦ ਵੀ ਆਪਾਂ ਖਾਣੀ ਹੈਗੀ ਹੈ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਤਾਂ ਭਰ ਕੇ ਡੱਬੀ ਸਰਾਣੇ ਰੱਖ ਰੱਖੀ ਹੈ, ਮੈਂ ਤਾਂ ਅੱਜ ਹੀ ਰੱਖ ਲਈ, ਭਰਨੀ ਤਾਂ ਮੈਂ ਹਜੇ ਹੈਗੀ ਹੈ, ਥੋੜੀ ਖਾਈ ਸੀ ਅੱਜ ਤਾਂ ਮੈਂ ਇਹਦੇ ਵਿੱਚ ਥੋੜੀ ਜਿਹੀ ਪਾਈ ਹੈ, ਪਾਉਣੀ ਆ ਮੈਂ। ਬੀਬੀ ਦੇ ਸਰਾਣੇ ਮੈਂ ਇੱਕ ਡੱਬਾ ਰੱਖਿਆ ਹੋਇਆ ਤੇ ਮੈਂ ਆਪਦੀ ਆਹ ਡੱਬੀ ਭਰ ਲੈਣੀ ਆ, ਤੇ ਜਦੋਂ ਖਤਮ ਹੋਣ ਲੱਗੂਗੀ ਤੇ ਆਪਾਂ ਫੇਰ ਹੋਰ ਬਣਾ ਲੈਣੀ ਆ। ਤੇ ਨਾਲੇ ਸਿਰ ਦਰਦ ਤੋਂ ਬਹੁਤ ਵਧੀਆ ਹੈ, ਦਿਮਾਗ ਨੂੰ ਤਾਕਤ ਮਿਲਦੀ ਹੈ, ਯਾਦਾਸ਼ਤ ਤੇਜ਼ ਹੁੰਦੀ ਹੈ, ਠੀਕ ਹੈ ਜੀ। ਪਰ ਇਹਦੇ ਵਿੱਚ ਤੁਸੀਂ ਭੂਰੀਆਂ ਮਿਰਚਾਂ ਜ਼ਰੂਰ ਪਾਓ। ਅੱਜ ਮੈਨੂੰ ਕਿਸੇ ਨੇ ਪੁੱਛਿਆ ਵੀ ਸੀਗਾ ਕਿ ਮੇਰੀ ਏਜ ਆ ਜਿਹੜੀ ਉਹ ਬੱਤੀ ਸਾਲ ਦੀ ਹੈ ਤੇ ਕੀ ਮੈਂ ਕਿੰਨੀਆਂ ਕੁ ਭੂਰੀਆਂ ਮਿਰਚਾਂ ਪਾਵਾਂ। ਦੇਖੋ ਜੀ, ਜਿਵੇਂ ਹੁਣ ਮੰਨ ਲਓ ਆਹ ਹੈਗੀ ਹੈ ਹਨਾ, ਇਹ ਕੌਲੀ ਭਰ ਕੇ ਬਦਾਮਾਂ ਦੀ ਆਪਾਂ ਲਈ, ਕੌਲੀ ਭਰ ਕੇ ਸੌਂਫ ਦੀ ਲਈ, ਕੌਲੀ ਭਰ ਕੇ ਆਪਾਂ ਧਾਗੇ ਵਾਲੀ ਮਿਸ਼ਰੀ ਲੈਣੀ ਹੈ, ਇਹ ਯਾਦ ਰੱਖਿਓ ਤੁਸੀਂ, ਠੀਕ ਹੈ। ਮਿਸ਼ਰੀ ਲੈ ਲਈ, ਤਿੰਨ ਚੀਜ਼ਾਂ ਲੈ ਲਈਆਂ। ਇਹਦੇ ਵਿੱਚ ਘੱਟੋ ਘੱਟ ਦਸ ਪੰਦਰਾਂ ਭੂਰੀਆਂ ਮਿਰਚਾਂ, ਦਸ ਤੋਂ ਪੰਦਰਾਂ ਭੂਰੀਆਂ ਮਿਰਚਾਂ ਜਿਹੜੀਆਂ ਉਹ ਜ਼ਰੂਰ ਪਾ ਲਓ ਤੁਸੀਂ, ਠੀਕ ਹੈ। ਨੁਕਸਾਨ ਕੋਈ ਨਹੀਂ ਹੈ, ਪਰ ਬੱਚਿਆਂ ਨੂੰ ਥੋੜਾ ਜਿਹਾ ਵੀ ਕਿਉਂਕਿ ਗਲ ਜਿਹੇ 'ਚ ਲੱਗਦੀਆਂ ਨੇ ਤਾਂ ਉਹਨਾਂ ਨੂੰ ਥੋੜਾ ਔਖਾ ਲੱਗਦਾ, ਉਹਨਾਂ ਲਈ ਘੱਟ ਪਾ ਲਓ ਤੁਸੀਂ, ਉਹਨਾਂ ਲਈ ਪੰਜ ਸੱਤ ਪਾ ਲਓ, ਅੱਠ ਪਾ ਲਓ, ਹਨਾ। ਸੋ ਭੈਣੋ, ਇਹ ਸੀਗੀ ਆਪਣੀ ਅੱਜ ਦੀ ਵਿਚਾਰ ਚਰਚਾ। ਤੇ ਹੁਣ ਜਿਹੜਾ ਹੈਗਾ ਮੈਂ ਡਾਈਟ ਚਾਰਟ ਤੁਹਾਨੂੰ ਸ਼ੇਅਰ ਕਰ ਰਹੀ ਹਾਂ, ਤੇ ਕੱਲ ਨੂੰ ਜਿਹੜਾ ਨਵਾਂ ਵਲੌਗ ਆਪਾਂ ਲੈ ਕੇ ਆਉਣਾ ਹੈਗਾ ਉਹ ਮੈਂ ਤੁਹਾਨੂੰ ਅੱਜ ਨਹੀਂ ਦੱਸ ਸਕਦੀ। ਉਹ ਵਲੌਗ ਹੈ ਜਿਹੜਾ ਉਹ ਪਰਸੋਂ ਨੂੰ ਆਊਗਾ। ਜਿਹੜਾ ਮੈਂ ਐਕਚੁਅਲੀ ਤੁਹਾਨੂੰ ਦੇਣਾ ਚਾਹੁੰਦੀ ਆ ਉਹ ਹੈਗਾ ਕਿ ਜਿਹੜੀਆਂ ਭੈਣਾਂ ਨੂੰ ਕਲਰ ਰਿਐਕਟ ਕਰਦਾ ਹੈਗਾ, ਕੋਈ ਵੀ ਕਲਰ ਨਹੀਂ ਲਾ ਸਕਦੀਆਂ, ਉਹਨਾਂ ਦੇ ਬੜੇ ਸਾਰੇ ਸਵਾਲ ਸੀਗੇ ਤੇ ਉਹ ਕੀ ਕਰਨ, ਉਹ ਆਪਣੇ ਵਾਲਾਂ ਨੂੰ ਚਿੱਟੇ ਵੀ ਨਹੀਂ ਰੱਖਣਾ ਚਾਹੁੰਦੀਆਂ, ਕਾਲੇ ਵੀ ਕਰਨਾ ਚਾਹੁੰਦੀਆਂ ਨੇ। ਉਹਦੇ ਲਈ ਆਪਾਂ ਵਲੌਗ ਆ ਜਿਹੜਾ ਉਹ ਪਰਸੋਂ ਤੱਕ ਪਊਗਾ, ਕਿਉਂਕਿ ਉਹ ਜਿਹੜੀ ਚੀਜ਼ ਮੈਂ ਬਣਾਉਣੀ ਆ ਉਹਨੂੰ ਦੋ ਦਿਨ ਲੱਗਣਗੇ ਬਣਾਉਣ ਵਾਸਤੇ, ਇਸ ਕਰਕੇ ਆਪਾਂ ਤੁਹਾਨੂੰ ਉਹ ਵਲੌਗ ਆ ਜਿਹੜਾ ਉਹ ਪਰਸੋਂ ਦੇਵਾਂਗੇ। ਕੱਲ ਨੂੰ ਇੱਕ ਇਸ ਤੋਂ ਵੀ ਜ਼ਿਆਦਾ ਵਧੀਆ ਤੜਕਦਾ ਭੜਕਦਾ ਵਲੌਗ ਹੈ ਜਿਹੜਾ ਉਹ ਲੈ ਕੇ ਆਵਾਂਗੇ, ਠੀਕ ਹੈ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ, ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਤਾਂ ਵੈਸੇ ਆਪਾਂ ਐਂਡ ਕਰਤਾ ਸੀਗਾ, ਪਰ ਮੈਨੂੰ ਨਾ ਫੇਰ ਯਾਦ ਆ ਗਿਆ ਕੁਝ ਕੁ ਭੈਣਾਂ ਦੇ ਨਾਮ ਹੈ ਜਿਹੜੇ ਉਹ ਆਪਾਂ ਜ਼ਰੂਰ ਲੈਣੇ ਨੇ। ਹਰਭਜਨ ਕੌਰ ਕੁੰਦਰਾ, ਸਤਿ ਸ਼੍ਰੀ ਅਕਾਲ ਮੈਮ, ਮੇਰਾ ਨਾਮ ਲੈ ਦਿਓ ਜੀ। Thank you ਜੀ Harbhajan Kaur ji, thank you so much. ਮੈਨੂੰ ਲੱਗਦਾ ਤੁਸੀਂ ਮੈਨੂੰ ਫਸਟ ਟਾਈਮ ਕਮੈਂਟ ਕੀਤਾ ਜਾਂ ਕਿਤੇ ਮੇਰੇ ਧਿਆਨ 'ਚ ਨਹੀਂ ਰਿਹਾ ਹੈਗਾ। ਤੇ ਨੈਕਸਟ ਹੈ ਜੀ ਅੰਮ੍ਰਿਤਸਰ ਤੋਂ ਨੇ ਪਰਮਜੀਤ ਕੌਰ ਭੈਣ, ਸਤਿ ਸ਼੍ਰੀ ਅਕਾਲ ma'am, God bless you always. ਸਤਿ ਸ਼੍ਰੀ ਅਕਾਲ ਪਰਮਜੀਤ ਜੀ, God bless you too. ਮੇਰਾ ਕਮੈਂਟ ਜ਼ਰੂਰ ਸੁਣਾਓ ਨਾ। ਪੜ੍ਹਕਰ ਸੋਹਣਾ ਹੋ ਜੋ ਸੋਹਣੇ ਕੰਮ ਕਰੇ। ਉਹ ਕਹਿੰਦੇ ਵੀ ਸੋਹਣਾ ਉਹ ਜੋ ਸੋਹਣੇ ਕੰਮ ਕਰੇ, ਕਹਿੰਦੇ ਮੇਰਾ ਕਮੈਂਟ ਜ਼ਰੂਰ ਪੜ੍ਹਿਓ। ਜਗਦੀਸ਼ ਰਾਏ, ਜਗਦੀਸ਼ ਰਾਏ ਦੀ ਆਈਡੀ ਤੋਂ ਹੈ ਭੈਣ ਦਾ, ਪਰ ਨਾਮ ਨਹੀਂ ਲਿਖਿਆ ਭੈਣ ਨੇ। ਤੇ ਨੈਕਸਟ ਹੈ ਜੀ ਮੈਨੂੰ ਲੱਗਦਾ ਮੈਂ ਦੋ ਕੀ ਸਕਰੀਨਸ਼ਾਟ ਸ਼ਾਇਦ ਲਏ ਨੇ, ਜਾਂ ਕਈ ਵਾਰੀ ਨਾ ਮੇਰੇ ਤੋਂ ਇੱਧਰ ਉੱਧਰ ਗੁੰਮ ਜਾਂਦੇ ਨੇ। ਮੈਡਮ ਜੀ, ਮੈਂ ਤੁਹਾਡੇ ਵਲੌਗ ਹਰ ਰੋਜ਼ ਵੇਖਦੀ ਹਾਂ, ਮੈਂ ਆਪਣੀ ਬੀਬੀ ਸੱਸ ਨੂੰ ਵੀ ਵਿਖਾਉਂਦੀ ਹਾਂ, ਮੈਨੂੰ ਕੁਝ ਸਿੱਖਣ ਲਈ ਮਿਲਦਾ ਹੈ ਜੀ। Thank you ਜੀ। ਮਨੀ ਵੜੈਚ ਦੀ ਆਈਡੀ ਤੋਂ ਭੈਣ ਨੇ ਕਮੈਂਟ ਕੀਤਾ ਸੀਗਾ। ਕੁਲਵਿੰਦਰ ਕੌਰ, ਸਤਿ ਸ਼੍ਰੀ ਅਕਾਲ ਜੀ, ਮੈਂ ਯੂ ਐਸ ਏ ਤੋਂ। ਭੈਣ ਤੁਸੀਂ ਵਧੀਆ ਜਵਾਬ ਦਿੱਤਾ, ਜ਼ਿਆਦਾ ਚੁੱਪ ਕਰਕੇ ਸੁਣਨਾ ਵੀ ਠੀਕ ਨਹੀਂ ਹੁੰਦਾ। ਮੈਂ ਵੀ ਕੁਲਵਿੰਦਰ, ਪਰ ਪਹਿਲੀ ਵਾਰ ਕਮੈਂਟ ਕਰ ਰਹੀ ਹਾਂ, ਪਰ ਵੀਡੀਓ ਦੋ ਤਿੰਨ ਮਹੀਨੇ ਤੋਂ ਵੇਖ ਰਹੀ ਹਾਂ। <laughs> ਮੈਂ ਸਮਝਦੀ ਹਾਂ ਜੀ, ਮੈਨੂੰ ਸਾਰਾ ਪਤਾ ਹੈ ਕਿ ਤੁਸੀਂ ਕਿਹੜੇ ਕੁਲਵਿੰਦਰ ਹੋ, ਮੈਂ ਚੰਗੀ ਤਰ੍ਹਾਂ ਆਈਡੀ ਉਹਨਾਂ ਦੀ ਦੇਖੀ ਹੈਗੀ ਆ। ਲੋ ਜੀ, ਅੱਜ ਆਪਾਂ ਇੰਨੇ ਕੁ ਕਮੈਂਟ ਹੈ ਲਏ ਹੋਏ, ਤੇ ਕੋਈ ਗੱਲ ਨਹੀਂ, ਫਿਰ ਆਪਾਂ ਹੋਰ ਕਮੈਂਟ ਪੜਾਂਗੇ ਕੱਲ੍ਹ ਵਾਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।